ਜੈ ਭੀਮ, ਜੈ ਭਾਰਤ। ਅੱਜ ਭਾਰਤ ਰਤਨ, ਨਾਰੀ ਜਾਤੀ ਦੇ ਮੁਕਤੀਦਾਤਾ, ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਪ੍ਰਕਾਸ਼ ਪੁਰਬ ਦੀਆਂ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਦੇਸ਼ਾਂ ਵਿਦੇਸ਼ਾਂ ਵਿੱਚ, ਸਾਰੇ ਜਗਤ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਮੁਬਾਰਕਾਂ। ਸੋ ਅੱਜ ਦੇ ਦਿਨ ਦੇ ਉੱਤੇ ਇਹੀ ਸੰਦੇਸ਼ ਦਿੰਦੇ ਕਿ ਅੱਜ ਦਾ ਦਿਨ ਸਾਡੇ ਲਈ ਜਿਹੜਾ ਆ, ਉਹ ਕਿਸੇ ਦੀਵਾਲੀ ਦੇ ਨਾਲੋਂ ਘੱਟ ਨਹੀਂ ਹੈਗਾ, ਕਿਉਂਕਿ ਕਰੋੜਾਂ ਲੋਕਾਂ ਦੇ ਜਿਹੜੇ ਗਰੀਬ ਲਤਾੜੇ ਹੋਏ ਲੋਕ ਸੀਗੇ, ਜਿਨ੍ਹਾਂ ਨੂੰ ਸਦੀਆਂ ਤੋਂ ਜਿਹੜਾ ਆ ਉਹ ਹੱਕ ਹੁੱਕ ਨਹੀਂ ਸੀਗੇ। ਦੇਖੋ, ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਅੱਜ ਸਾਡੇ ਹੱਥਾਂ ਦੇ ਵਿੱਚ ਜਿਹੜੀ ਆ ਉਹ ਕਲਮ ਆਈ ਹੈਗੀ ਆ, ਨਹੀਂ ਤਾਂ ਸਾਡੇ ਹੱਥਾਂ ਦੇ ਵਿੱਚ ਜਿਹੜੀਆਂ ਦਾਤੀਆਂ, ਰੰਬੇ ਮਨੂਵਾਦ ਨੇ ਫੜਾਏ ਹੋਏ ਸੀਗੇ, ਝਾੜੂ ਫੜਾਏ ਹੋਏ ਸੀਗੇ। ਸੋ ਅੱਜ ਜਿਹੜਾ ਆ ਸਾਨੂੰ ਬਾਬਾ ਸਾਹਿਬ ਅੰਬੇਡਕਰ ਨੇ ਗੱਲ ਕਹੀ ਸੀਗੀ ਕਿ ਜੇ ਭਾਰਤ ਦਾ ਸੰਵਿਧਾਨ ਆਪਾਂ ਨਹੀਂ ਬਚਾ ਸਕੇ ਤਾਂ ਫਿਰ ਮੇਰਾ ਜਨਮ ਦਿਨ ਮਨਾਉਣ ਦੀ ਵੀ ਜਿਹੜੀ ਆ ਉਹ ਲੋੜ ਨਹੀਂ। ਸੋ ਅੱਜ ਸਾਨੂੰ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜਾ ਆ ਉਹ ਸੰਵਿਧਾਨ ਨੂੰ ਬਚਾਉਣ ਦੀ ਬਹੁਤ ਲੋੜ ਆ, ਕਿਉਂਕਿ ਸੈ- ਸੈਂਟਰ ਜਿਹੜੀ ਪੰਜਾਬ ਇਹ ਦੇਸ਼ ਦੀ ਸੈਂਟਰ ਸਰਕਾਰ ਆ, ਉਹ ਸੰਵਿਧਾਨ ਨੂੰ ਬਦਲਣ ਦੀਆਂ ਜਿਹੜੀਆਂ ਆ ਕੋਝੀਆਂ ਚਾਲਾਂ ਚੱਲ ਰਹੀ ਆ। ਪੂਰੇ ਪੰਜਾਬ ਦੇ ਅੰਦਰ ਤਾਂ ਬਹੁਤ ਭਾਰੀ ਇਹਨਾਂ ਦਾ ਵਿਰੋਧ ਹੋ ਰਿਹਾ। ਪੰਜਾਬ ਦੇ ਵਿੱਚੋਂ ਜਿਹੜੀ ਆ ਇਹਨਾਂ ਨੂੰ ਇੱਕ ਵੀ ਸੀਟ ਨਹੀਂ ਮਿਲਣੀ। ਮੈਂ ਦੇਖੋ, ਮੀਡੀਆ ਦੇਸ਼ ਦਾ ਜਿਹੜਾ ਆ ਉਹ ਸੈਂਟਰ ਦੇ ਸਰਕਾਰ ਦੇ ਨਾਲ ਰਲ ਕੇ, ਦੇਸ਼ ਦੀ ਮਨੂਵਾਦੀ ਭਾਜਪਾ ਪਾਰਟੀ ਨਾਲ ਰਲ ਕੇ ਜਿਹੜਾ ਆ ਉਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਜੀ ਕਿ ਸਾਨੂੰ ਚਾਰ ਸੌ ਸੀਟਾਂ ਆ ਰਹੀਆਂ। ਸਾਨੂੰ ਤਾਂ ਪਤਾ ਨਹੀਂ, ਪਰ ਪੰਜਾਬ ਦੇ ਵਿੱਚੋਂ ਜਿਹੜੀ ਆ ਉਹ ਇਹਨਾਂ ਨੂੰ ਇੱਕ ਵੀ ਸੀਟ ਨਹੀਂ ਮਿਲਣੀ ਹੈਗੀ। ਸੋ ਮੈਂ ਇਹ ਗੱਲ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਾ। ਇਹ ਗੁੰਮਰਾਹ ਕਰਦੇ ਆ ਔਰ ਗਲਤ ਅਖਬਾਰਾਂ ਦੇ ਵਿੱਚ ਖਬਰਾਂ ਲਵਾਉਂਦੇ ਆ ਕਿ ਸਾਨੂੰ ਫਲਾਨੇ ਗੁਰੂ ਘਰ ਨੇ ਸਮਰਥਨ ਕਰ ਦਿੱਤਾ, ਸਾਨੂੰ ਫਲਾਨੇ ਧਾਮ ਨੇ ਸਮਰਥਨ ਕਰ ਦਿੱਤਾ, ਜਦ ਕਿ ਇੱਦਾਂ ਦੀ ਕੋਈ ਗੱਲ ਨਹੀਂ। ਰਵਿਦਾਸੀਆ ਕੌਮ ਦੇ ਧਾਮ ਜਿਹੜੇ ਆ ਉਹ ਨਿਰਪੱਖ ਹੈਗੇ ਆ। ਅਸੀਂ ਵੀ ਕਿਸੇ ਵੀ ਕੀਮਤ ਦੇ ਉੱਤੇ ਜਿਹੜਾ ਆ ਉਹ ਕਬਜ਼ਾ ਨਹੀਂ ਹੋਣ ਦੇਵਾਂਗੇ। ਸੈਂਟਰ ਦੀ ਜਿਹੜੀ ਮਨੂਵਾਦੀ ਸਰਕਾਰ ਆ, ਉਹ ਸਾਡੀਆਂ ਗੁਰੂ ਘਰ ਕਮੇਟੀਆਂ ਨੂੰ ਜਿਹੜਾ ਦਬਾਅ ਬਣਾ ਕੇ ਜਿਹੜਾ ਆ ਉਹ ਕਬਜ਼ਾ ਕਰਨੀ ਚਾਹੁੰਦੇ ਆ, ਜਿਹੜਾ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਹੋਣ ਦੇਵਾਂਗੇ। ਸੋ ਬਾਬਾ ਸਾਹਿਬ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਪੂਰੇ ਦੇਸ਼ ਦੇ ਵਿੱਚ ਜਿਹੜਾ ਕੈਂਡੀਡੇਟ ਜਿੱਥੇ ਵੀ ਭਾਜਪਾ ਨੂੰ ਹਰਾ ਸਕਦਾ ਹੋਵੇ, ਉਸ ਕੈਂਡੀਡੇਟ ਨੂੰ ਜਿਹੜੀ ਆ ਉਹ ਵੋਟ ਕਰੋ। ਸੋ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਆ ਆਪਾਂ ਭਾਰਤ ਦੇ ਸੰਵਿਧਾਨ ਦੇ ਹੱਕ ਦੇ ਵਿੱਚ ਵੋਟ ਕਰਨੀ ਆ, ਨਾ ਕਿ ਕਿਸੇ ਵਿਅਕਤੀ ਵਿਸ਼ੇਸ਼ ਦੇ ਹੱਕ ਦੇ ਵਿੱਚ, ਕਿਉਂਕਿ ਜੇ ਭਾਰਤ ਦਾ ਸੰਵਿਧਾਨ ਬਚ ਗਿਆ, ਲੋਕਤੰਤਰ ਬਚ ਜਾਊਗਾ, ਸਾਡੀ ਵੋਟ ਪ੍ਰਣਾਲੀ ਬਚ ਜਾਊਗੀ, ਸਾਡੇ ਜਿਹੜੇ ਹੱਕ ਹੁੱਕ ਆ ਉਹ ਬਚ ਜਾਣਗੇ। ਸੋ ਮੈਂ ਇਹੀ ਬੇਨਤੀਆਂ ਕਰਦਾ ਹੋਇਆ ਖਾਲਸਾ ਪੰਥ ਦੇ ਸਥਾਪਨਾ ਦਿਵਸ ਜੀ ਦੀਆਂ ਔਰ ਭਾਰਤੀ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਦੀਆਂ ਜਿਹੜੀਆਂ ਆ ਉਹ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਅੱਜ ਦੇ ਦਿਨ ਤੇ ਸਾਹਿਬ ਕਾਂਸ਼ੀ ਰਾਮ ਜੀ ਨੇ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਨਾਅਰਾ ਲਾਇਆ ਸੀਗਾ ਕਿ ਸੀਰੀ ਪੂਣਾ ਬੰਦ ਕਰੋ, ਪਾਤਸ਼ਾਹੀ ਦਾ ਪ੍ਰਬੰਧ ਕਰੋ।
ਸੋ ਅਸੀਂ ਜਿਹੜੇ ਆ ਉਹ ਵਧੀਆ ਕੈਪੇਬਲ ਜਿਹੜੇ ਲੋਕ ਹੈਗੇ ਆ, ਉਹ ਚੁਣ ਕੇ ਇਸ ਵਾਰੀ ਪਾਰਲੀਮੈਂਟ ਦੇ ਵਿੱਚ ਭੇਜਣੇ ਆ। ਨਹੀਂ ਤਾਂ ਜਿੱਦਾਂ ਪਹਿਲਾਂ ਇੱਕ ਸੌ ਤੀਹ ਤੋਂ ਪੈਂਤੀ ਲੋਕ ਜਿਹੜੇ ਉੱਥੇ ਗੂੰਗੇ ਬੋਲੇ ਬਣ ਕੇ ਬੈਠੇ ਰਹਿੰਦੇ ਆ, ਸੰਵਿਧਾਨ ਦੇ ਵਿੱਚ ਅਮੈਂਡਮੈਂਟ ਹੁੰਦੀਆਂ। ਤੁਹਾਨੂੰ ਪਤਾ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਮੋਦੀ ਨੇ S C S T act ਨੂੰ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਸੋ ਪੂਰੇ ਦੇਸ਼ ਦੇ ਵਿੱਚ ਫਿਰ ਲੋਕਾਂ ਨੇ ਸੜਕਾਂ ਤੇ ਆ ਕੇ ਜਿਹੜਾ ਆ ਉਹ S C S T act ਨੂੰ ਬਚਾਇਆ, ਔਰ ਜਿਹੜੀ ਰਿਜ਼ਰਵੇਸ਼ਨ ਆ ਉਹ ਮੋਦੀ ਚੌਵੀ ਤੋਂ ਬਾਅਦ ਜਿਹੜਾ ਆ ਉਹ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਅਸੀਂ ਆਪਣੇ ਸੰਵਿਧਾਨ ਨੂੰ ਬਚਾਉਣ ਲਈ ਜਿਹੜਾ ਆ ਉਹ ਜੀ ਜਾਨ ਦੀ ਮਿਹਨਤ ਲਾਵਾਂਗੇ। ਜੈ ਭੀਮ, ਜੈ ਭਾਰਤ। ਬਾਈ ਲਾਈਵ ਨਿਊਜ਼ ਦਾ ਜਿਹੜਾ ਆ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ।